ਜੋ ਸਾਡੇ ਬਜ਼ੁਰਗ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ, ਤੇ ਵੱਖ-ਵੱਖ ਅਹੁਦਿਆਂ ਦੇ ਕਮਾਂਡਰ ਸਾਡੇ ਇੱਥੇ ਪਹੁੰਚੇ ਹੈ। ਚਾਹੇ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਚਾਹੇ ਫਗਵਾੜੇ ਦੀ ਗੱਲ ਕਰ ਲਈਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਵੱਡਾ ਧੰਨਵਾਦ ਹਲਕਾ ਚੱਬੇਵਾਲ, ਜਿੱਥੋਂ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਾਡੀਆਂ ਭੈਣਾਂ ਇੱਥੇ ਪਹੁੰਚੇ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਨੂੰ ਸਾਰਿਆਂ ਨੂੰ ਸਾਡੇ ਬੇਟੇ ਨੂੰ ਜਿਤਾਉਣ ਦੀਆਂ ਲੱਖ ਲੱਖ ਮੁਬਾਰਕਾਂ, ਕਿਉਂਕਿ ਮੈਨੂੰ ਇਹ ਪਤਾ ਵੀ ਇਹ ਉਹ ਟੀਮ ਹੈ ਜਿਨ੍ਹਾਂ ਨੂੰ ਅਸੀਂ ਮੇਰੇ ਖਿਆਲ ਸਵੇਰੇ ਫੋਨ ਕੀਤਾ ਮਾਨ ਸਾਹਿਬ ਤੇ ਜੀ ਫਗਵਾੜੇ ਜਾਣਾ, ਤਾਂ ਮੇਰੇ ਖਿਆਲ ਸਾਰਿਆਂ ਨੇ ਮੇਰੇ ਖਿਆਲ ਜਿਹੜੇ ਕੰਮ ਆਪਣੇ ਚੁਣੇ ਹੋਏ ਸੀ ਨਾ ਅੱਜ ਦੇ ਕੰਮ, ਉਹ ਛੱਡ ਕੇ ਸਾਰੇ।